ਤਾਂ ਪ੍ਰੋਗਰਾਮ ਦੇ ਵਿੱਚ ਹੁਣ ਬੜੀ ਅਹਿਮ ਗੱਲਬਾਤ ਜਿੰਨੀ ਜੀ ਤੁਸੀਂ ਖਾਸ ਕਰਕੇ ਲੈ ਕੇ ਆਏ ਹੋ, ਕਿਉਂਕਿ ਸਾਡੇ ਨਾਲ ਸਾਡੀ ਬੜੀ ਅ, ਸਤਿਕਾਰਯੋਗ ਮੈਂਬਰ ਆਫ ਪਾਰਲੀਮੈਂਟ Sukh Dhaliwal ਜੀ ਪਹੁੰਚ ਚੁੱਕੇ ਨੇ ਤੇ ਤੁਸੀਂ ਬਹੁਤ ਸਾਰੇ ਸਵਾਲ ਲੈ ਕੇ ਉਹਨਾਂ ਲਈ ਬੈਠੇ ਹੋ। ਸਵਾਗਤ ਕਰੀਏ ਪਹਿਲਾਂ।
Thank you, welcome Sukh. ਸਾਨੂੰ ਬਹੁਤ
Thank you Jinny, thank you Lavi.
ਮੈਨੂੰ ਪਤਾ ਤੁਸੀਂ ਅੱਜ ਸਵੇਰੇ ਇੱਕ ਵਜੇ ਇੱਥੇ ਪਹੁੰਚੇ ਆ ਤੇ ਪਾਰਲੀਮੈਂਟ ਵਿੱਚੋਂ ਆਏ ਆ ਤੇ ਸਾਨੂੰ ਖੁਸ਼ੀ ਹੋ ਰਹੀ ਆ ਵੀ ਤੁਸੀਂ ਸਮਾਂ ਕੱਢਿਆ ਸਾਡੇ ਨਾਲ ਆ ਕੇ ਬੈਠਣ ਨੂੰ। ਜਦੋਂ ਵੀ ਅਸੀਂ ਵੋਟਾਂ ਪਾਈਦੀਆਂ ਆ, ਸਾਨੂੰ ਹੁੰਦਾ ਵੀ ਅਸੀਂ ਵੋਟ ਪਾ ਦਿੱਤੀ ਆ, ਵੀ ਫਿਰ ਐਮਪੀ ਕੀ ਕੰਮ ਕਰ ਰਹੇ ਆ। ਦੇਖੋ, ਉਹਨਾਂ ਦਾ ਜਿਹੜਾ ਕੰਸਟੀਚੁਐਂਸੀ ਵਿੱਚ ਕੰਮ ਕਰਦੇ ਆ, ਉਹ ਸਾਨੂੰ ਦਿਸਦਾ ਆ। ਉਹਨਾਂ ਦਾ ਸਟਾਫ ਇੱਥੇ ਹੁੰਦਾ ਆ, ਉਹਨਾਂ ਦਾ ਆਫਿਸ ਓਪਨ ਹੁੰਦਾ ਆ, ਉਹ ਜਦੋਂ ਵੀਕਐਂਡ ਨੂੰ ਆਉਂਦੇ ਆ, ਫਰਾਈਡੇ ਨੂੰ ਆਉਂਦੇ ਆ, ਤੁਹਾਡੇ ਨਾਲ ਮਿਲਦੇ ਆ ਤੇ ਤੁਹਾਡੇ ਇਸ਼ੂਜ਼ ਨੂੰ ਐਡਰੈਸ ਕਰਦੇ ਆ। ਇੱਕ ਐਮਪੀ ਦਾ ਕੰਮ ਹੁੰਦਾ ਵੀ ਜਿਹੜੇ ਇਸ਼ੂ ਇੱਥੇ ਹੈਗੇ ਆ, ਉੱਥੇ ਲੈ ਕੇ ਜਾਣ ਨੂੰ, ਪਰ ਜੋ ਕੁਝ ਉੱਥੇ ਹੋਇਆ ਆ, ਉਹ ਇੱਥੇ ਲੈ ਕੇ ਆਉਣ ਨੂੰ, ਜਿਹੜੇ ਇੱਥੇ ਲੋਕ ਉਹਨਾਂ ਦੇ ਕੰਸਟੀਚੁਐਂਟ ਸਰੀ ਨਿਊਟਨ ਵਿੱਚ ਹੈਗੇ ਆ, ਉਹਨਾਂ ਨੂੰ ਵੀ ਪਤਾ ਲੱਗੇ ਵੀ ਪਾਰਲੀਮੈਂਟ ਵਿੱਚ ਸਾਡੇ ਐਮਪੀ ਕੀ ਕਰ ਰਹੇ ਆ। ਸੋ ਸੁੱਖ, ਆ ਹਫਤਾ ਤੁਹਾਡੇ ਲਈ ਬਹੁਤ ਵੱਡਾ ਹਫਤਾ ਸੀਗਾ। ਸਾਨੂੰ ਦੱਸੋ ਇਸ ਹਫਤੇ ਵਿੱਚ ਕੀ ਕੀ- ਕੀਤਾ ਗਿਆ ਜਿਹੜੇ ਤੁਹਾਡੇ ਲਈ ਬਹੁਤ ਅਹਿਮ ਹੈ?
ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਹੈਗੀ ਆ, ਤੁਸੀਂ ਬਿਲਕੁਲ ਜਿੰਨੀ ਅਹ, ਬਿਲਕੁਲ ਸਹੀ ਕਿਹਾ, ਕਿਉਂਕਿ ਜਦੋਂ ਕੰਸਟੀਟੂਐਂਸੀ ਦੀ ਗੱਲ ਆਉਂਦੀ ਹੈਗੀ, ਸਰੀ ਨਿਊਟਨ ਅਹ, ਤੁਸੀਂ ਵੀ ਅਹ, ਰਹੇ ਹੋ, ਇਹ ਜਿਹੜੀ ਹੈਗੀ ਵਨ ਆਫ the ਬਿਜ਼ੀਐਸਟ ਜਿਹੜੀ ਕੰਸਟੀਟੂਐਂਸੀ ਇਨ ਹੋਲ ਆਫ ਕੈਨੇਡਾ ਹੈਗੀ, ਅਹ, ਜਿਹਦੇ ਵਿੱਚ ਬਹੁਤ ਸਾਰਾ ਫੁੱਟਵਰਕ ਜਿਹੜਾ ਕਰਨਾ ਪੈਂਦਾ। ਉਹਦੇ ਵਿੱਚ ਮੈਂ ਆਈ ਟੇਕ ਏ ਪ੍ਰਾਈਡ ਕਿ ਮੈਂ ਚਾਹੇ ਉਹ ਦੁੱਖ ਸੁੱਖ ਹੋਵੇ, ਚਾਹੇ ਕਿਸੇ ਨੂੰ ਇੰਡੀਵਿਜੂਅਲ ਇਸ਼ੂਜ਼ ਹੋਣ, ਅਹ, ਉਹ ਸਾਡਾ ਦਫ਼ਤਰ ਹਮੇਸ਼ਾ ਹਰੇਕ ਲਈ ਖੁੱਲ੍ਹਾ। ਔਰ ਦੂਸਰੀ ਗੱਲ ਹੈਗੀ, Ottawa ਦੇ ਵਿੱਚ ਵੀ ਬੜਾ ਰੋਲ ਜਿਹੜਾ ਵਾ ਇੰਪੋਰਟੈਂਟ ਹੈਗਾ, ਕਿਉਂਕਿ ਹਰੇਕ ਮੈਂਬਰ ਆਫ ਪਾਰਲੀਮੈਂਟ ਜਿਹੜਾ ਉਹਦਾ ਉਹਦਾ ਬਣਦਾ ਹੈਗਾ। ਇਹਦੇ ਵਿੱਚ ਸਾਨੂੰ ਜਿਹੜਾ ਮੇਰੇ ਲਈ ਪਰਸਨਲ ਤੌਰ ਤੇ ਹੈਗਾ, ਉਹ ਇਹ ਹੈਗਾ ਕਿ ਜਿਹੜਾ ਪ੍ਰਾਈਵੇਟ ਮੈਂਬਰਸ ਬਿੱਲ ਜਿਹੜੇ ਨੇ, ਕਿਉਂਕਿ ਇੱਕ ਤਾਂ ਹੁੰਦੇ ਨੇ ਬਿੱਲ ਗੌਰਮੈਂਟ ਲੈ ਕੇ ਆਉਂਦੀ ਆ, ਇੱਕ ਜਿਹੜਾ ਹੈਗਾ ਅਪੋਜੀਸ਼ਨ ਵੀ ਲੈ ਕੇ ਆ ਸਕਦੀ, ਕਿਉਂਕਿ ਜਦੋਂ ਆਪੋਜੀਸ਼ਨ ਡੇਜ਼ ਹੁੰਦੇ ਹੈਗੇ ਆ, ਉਹਨਾਂ ਦੇ ਵਿੱਚ ਉਹ ਆਪਦੇ ਬਿੱਲ ਲੈ ਕੇ ਆਉਂਦੇ ਆ ਤੇ ਉਹਦੇ ਉੱਤੇ ਜਿਹੜਾ ਹੈਗਾ ਫਿਰ ਉਹ ਸਾਰੀ ਕਾਰਜਕਾਰੀ ਚੱਲਦੀ ਆ, ਚਾਹੇ ਉਹਦੇ ਤੇ ਸ- ਬੋਲਣਾ ਹੋਵੇ, ਚਾਹੇ ਉਹਨੂੰ ਸਪੋਰਟ ਕਰਨਾ, ਅਪੋਜ਼ ਕਰਨਾ। ਉਸ ਤੋਂ ਬਾਅਦ ਜਿਹੜਾ ਹੈਗਾ ਬਿੱਲ ਕਮੇਟੀ 'ਚ ਵੀ ਚਲੇ ਜਾਂਦੇ ਨੇ ਕੁਛ ਜਿਹੜੇ first reading, second reading pass ਹੋ ਕੇ, ਉਸ ਤੋਂ ਬਾਅਦ ਕਮੇਟੀ ਜਿਹੜੀ ਆ, ਅ, ਹਰ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਕਿਸੇ ਨਾ ਕਿਸੇ ਕਮੇਟੀ ਤੇ ਅਸਾਈਨ ਕੀਤਾ ਹੁੰਦਾ। ਫਿਰ ਉਹ ਕਮੇਟੀ ਦੇ ਵਿੱਚ ਜਿਹੜੇ ਬੈਠੇ ਮੈਂਬਰ ਆਫ ਪਾਰਲੀਮੈਂਟ ਨੇ, ਉਹ ਅ, ਜਿਹੜਾ ਨੇ ਉਹ ਬਿੱਲ ਦੀ ਜਿਹੜੀ ਹੈਗੀ ਆ ਛਾਣਬੀਣ ਅ, ਕਰਦੇ ਹੈਗੇ ਆ, ਕਿਉਂਕਿ ਐਕਸਪਰਟ ਵਿਟਨੈਸ ਆਉਂਦੇ ਆ। ਫਿਰ ਪਾਰਲੀਮੈਂਟ ਚ ਆ ਕੇ ਜਦੋਂ ਥਰਡ ਰੀਡਿੰਗ ਤੋਂ ਬਾਅਦ ਬਿੱਲ ਜਿਹੜਾ ਉਹ ਸੈਨੇਟ ਜਾਂਦਾ, ਸੈਨੇਟ ਜਦੋਂ ਪਾਸ ਹੁੰਦੀ, ਫਿਰ ਰਾਇਲ ਅਸੈਂਟ ਮਿਲਦਾ। ਸੋ ਮੈਨੂੰ ਲਈ ਮੇਰੇ ਲਈ ਇੱਕ ਵੱਡੀ ਗੱਲ ਹੈਗੀ ਕਿ ਮੈਂ ਕੁਦਰਤੀ ਪਰਮਾਤਮਾ ਵੱਲੋਂ ਲੱਕੀ ਹੈਗਾ ਕਿ ਮੇਰਾ ਵੀ ਐਤਕੀ ਪ੍ਰਾਈਵੇਟ ਮੈਂਬਰਸ ਬਿੱਲ ਕੁਛ ਜਿਹੜੇ, ਇੱਕ ਤਾਂ ਹੋ ਗਏ ਗੌਰਮੈਂਟ, ਇੱਕ ਆਪੋਜੀਸ਼ਨ ਪੇਸ਼ ਕਰਦੀ, ਇੱਕ ਹਰੇਕ ਮੈਂਬਰ ਆਫ ਪਾਰਲੀਮੈਂਟ ਨੂੰ ਸਪੌਟ ਜਿਹੜਾ ਹੈਗਾ ਉਹ ਮਿਲਦਾ ਬਈ ਤਾਂ ਕਿ ਉਹ ਆਪ ਦਾ ਜਿਹੜਾ ਬਣਦਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਵਾ ਉਹ ਕੋਈ ਲੈ ਕੇ ਆਵੇ। ਤੇ ਮੈਨੂੰ ਜਿਹੜਾ ਸੀ ਉਹ ਇਸ ਵੇਲੇ ਸੁਭਾਗ ਪ੍ਰਾਪਤ ਹੋਇਆ ਤੇ ਮੈਂ ਬਿੱਲ ਲੈ ਕੇ ਆਂਦਾ ਹੈਲਥ ਕੇਅਰ ਦੀ ਜਿਹੜੀ ਅਕਾਊਂਟੇਬਿਲਿਟੀ ਸੂਬਿਆਂ ਦੀ।
ਅ, ਬਹੁਤ ਵਧੀਆ ਤਰੀਕੇ ਦੇ ਨਾਲ ਸੁਖ ਨੇ ਸਮਝਾਇਆ ਵੀ ਤਿੰਨ ਤਰ੍ਹਾਂ ਦੇ ਬਿੱਲ ਹੁੰਦੇ ਆ, ਗਵਰਨਮੈਂਟ ਦੇ ਬਿੱਲ ਹੁੰਦੇ ਆ, ਆਪੋਜੀਸ਼ਨ ਹੁੰਦੇ ਆ, ਫਿਰ ਪ੍ਰਾਈਵੇਟ ਮੈਂਬਰਸ ਹੁੰਦੇ ਆ। ਜਿਹੜੇ ਪ੍ਰਾਈਵੇਟ ਮੈਂਬਰਸ ਆ, ਉਹਨਾਂ ਦੀ ਲੋਟਰੀ ਚੱਲਦੀ ਆ ਅ, ਹਰੇਕ ਪ੍ਰਾਈਵੇਟ ਮੈਂਬਰ ਦੀ, ਇਹ ਨਹੀਂ ਸਿਰਫ ਸਰਕਾਰੀ ਪ੍ਰਾਈਵੇਟ ਮੈਂਬਰਸ ਦੀ। ਜਿਹੜੇ ਵੀ ਪ੍ਰਾਈਵੇਟ ਮੈਂਬਰ ਜਿੱਤ ਕੇ ਉੱਥੇ ਗਏ ਆ, ਉਹਨਾਂ ਦੇ ਨੰਬਰ ਫਿਰ ਲੋਟਰੀ ਦੇ ਹਿਸਾਬ ਦੇ ਨਾਲ ਆ ਜਾਂਦੇ ਆ। ਫਿਰ ਜੇ ਟਾਈਮ ਮਿਲੇ, ਇਹਨਾਂ ਨੂੰ ਮੌਕਾ ਮਿਲਦਾ ਵੀ ਆਪਣਾ ਜਿਹੜਾ ਇਹਨਾਂ ਦਾ ਪ੍ਰਾਈਵੇਟ ਮੈਂਬਰ ਬਿੱਲ ਹੈਗਾ ਆ, ਇਹ ਪੇਸ਼ ਕਰਦੇ ਆ। ਮੈਂ ਤੁਹਾਨੂੰ ਦੱਸ ਦਿੰਦੀ, ਚਾਰ ਸਾਲਾਂ ਦੇ ਵਿੱਚ ਸੁਖ ਮੇਰੀ ਵਾਰੀ ਤਾਂ ਨਹੀਂ ਆਈ, ਇਸ ਕਰਕੇ you very Lucky. ਹੁਣ ਸਾਨੂੰ ਆਪਣੇ
ਮੇਰੀ ਇੱਕ ਵਾਰ ਨਹੀਂ, ਤਿੰਨ ਵਾਰੀ ਵਾਰੀ ਜਿਹੜੀ ਹੈਗੀ ਆ ਉਹ ਆ ਗਈ। ਆ, ਇਹ ਤੀਜਾ ਮੇਰਾ ਜਿਹੜਾ ਬਿੱਲ ਆ ਉਹ ਜਾ ਰਿਹਾ।
ਤੁਸੀਂ ਸਾਨੂੰ ਦੱਸੋ ਵੀ ਤੁਹਾਡਾ ਬਿੱਲ, ਉਹਦੇ ਵਿੱਚ ਕੀ ਖਾਸ ਹੈਗਾ ਆ, ਵੀ ਕਿਉਂ ਤੁਸੀਂ ਉਸ ਬਿੱਲ ਨੂੰ ਲੈ ਕੇ ਆ ਰਹੇ ਆ?
ਦੇਖੋ, ਤੁਸੀਂ ਜਿੰਨੀ ਅ, ਤੁਸੀਂ ਸੂਬੇ ਦੇ ਵਿੱਚ ਵੀ ਅ, ਜਿਹੜੀ ਹੈ ਸੇਵਾ ਕੀਤੀ ਆ, ਫੈਡਰਲੀ ਵੀ ਕੀਤੀ, ਤੁਸੀਂ ਵੀ ਤੁਹਾਨੂੰ ਵੀ ਤੁਸੀਂ ਵੀ ਦੇਖਿਆ ਹੋਣਾ, ਕੰਸਟੀਚੁਐਂਟਸ ਜਿਹੜੇ ਆ ਉਹ ਇਹ ਨਹੀਂ ਦੇਖਦੇ ਕਿ ਜਿਹੜੀ ਹੈਲਥ ਕੇਅਰ ਹੈਗੀ ਆ ਇਹ ਪ੍ਰੋਵਿੰਸ਼ੀਅਲ ਰਿਸਪੌਂਸਿਬਿਲਿਟੀ ਹੈਗੀ। ਉਹ ਇਹ ਕਹਿੰਦੇ ਨੇ ਵੀ ਸਾਡੀਆਂ ਸਿਹਤ ਸੇਵਾਵਾਂ, ਚਾਹੇ ਉਹ ਐਮਰਜੈਂਸੀ ਵੇਟ ਟਾਈਮਸ ਨੇ, ਚਾਹੇ ਉਹ ਇਲੈਕਟਿਵ ਸਰਜਰੀ ਚ ਹੈਗੇ ਨੇ, ਅ, ਜਿਹੜਾ ਵੀ ਇਹ ਅ, ਸਿਹਤ ਸਿਹਤ ਸੇਵਾਵਾਂ, ਚਾਹੇ ਉਹ ਫੈਮਿਲੀ ਡਾਕਟਰ ਦੀ ਗੱਲ ਕਰ ਲਈਏ, ਉਹ ਜਿਹੜਾ ਵਾ ਉਹ ਐਕਸਪੈਕਟ ਕਰਦੇ ਆ ਆਪਦੇ ਨੁਮਾਇੰਦਿਆਂ ਕੋਲੋਂ ਕਿ ਇਹ ਇਸ਼ੂ ਨੂੰ ਐਡਰੈਸ ਕੀਤਾ ਜਾਵੇ, ਕਿਉਂਕਿ ਸਰੀ ਦੇ ਵਿੱਚ ਇਹ one of the three top issue ਜਿਹੜੇ ਆ ਉਹ ਚੱਲਦੇ। ਉਸ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਇਹ ਲਿਆਂਦਾ ਸੀ ਕਿ ਅਸੀਂ ਬਿਲੀਅਨਸ ਆਫ ਡਾਲਰ ਜਿਹੜੀ ਫੈਡਰਲ ਟ੍ਰਾਂਸਫਰ ਪੇਮੈਂਟਸ ਜਿਹੜੀਆਂ ਉਹ ਸੂਬਿਆਂ ਨੂੰ ਦਿੰਦੇ ਆ, ਪਰ ਸੂਬੇ ਕੋਈ ਵੀ ਐਸੀ ਰਿਪੋਰਟ ਜਿਹੜੀ ਆ ਅ, ਜਾਂ ਬੈਂਚਮਾਰਕ ਨਹੀਂ ਸੈੱਟ ਕਰਦੇ ਜਿਹੜੇ ਦੱਸਣ ਕਿ ਉਹ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸ- ਸਿਹਤ ਸੁਧਾਰਦੇ ਆ। ਉਹਨੂੰ ਮੈਂ ਕਿਹਾ ਕਿ ਸੂਬਿਆਂ ਨੂੰ ਜਿਹੜਾ ਹੈਗਾ ਇਹਦੇ ਵਿੱਚ ਅਕਾਊਂਟੇਬਲ ਹੋਣਾ ਪਊਗਾ। ਉਹ ਜਿਹੜੇ ਨੇ ਹਰ ਇੱਕ ਸੂਬਾ ਆਪੋ ਆਪਣੇ ਬੈਂਚਮਾਰਕ ਸੈੱਟ ਕਰੇ ਔਰ ਹਰੇਕ ਸਾਲ ਕੈਨੇਡੀਅਨ ਨੂੰ ਦੱਸੇ ਕਿ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹਨਾਂ ਦੀਆਂ ਸੇਵਾਵਾਂ ਅ, ਸਿਹਤ ਸੇਵਾਵਾਂ ਨੂੰ ਬੈਟਰ ਕਰਨ ਲਈ ਜਿਹੜੇ ਨੇ ਇਨਵੈਸਟਮੈਂਟ ਡਾਲਰਸ ਨੇ ਉਹ ਯੂਜ਼ ਕਰ ਰਹੇ ਆ।
ਜਿਹੜੀ ਫੰਡਿੰਗ ਹੈਗੀ ਹੈਲਥ ਕੇਅਰ ਲਈ, ਉਹ ਆਉਂਦੀ ਆ ਫਰੋਮ ਲਾਰਜ ਅਮਾਉਂਟ, ਉਹ ਆਉਂਦੀ ਹੈਗੀ ਆ ਫੈਡਰਲ ਗਵਰਨਮੈਂਟ ਤੋਂ। ਫੈਡਰਲ ਗਵਰਨਮੈਂਟ ਹਰੇਕ ਪ੍ਰੋਵਿੰਸ ਨੂੰ ਦੇ ਦਿੰਦਾ ਵੀ ਆਹ ਤੁਹਾਡੀ ਹੈਲਥ ਕੇਅਰ ਦੀ ਫੰਡਿੰਗ ਆ। ਫਿਰ ਜਿਸ ਤਰੀਕੇ ਦੇ ਨਾਲ ਤੁਸੀਂ ਸਮਝਾਇਆ ਆ ਵੀ ਜਿਹੜੀ ਪ੍ਰੋਵਿੰਸ ਸਰਕਾਰ ਆ, ਜਦੋਂ ਇੱਥੇ ਪੈਸਾ ਆ ਜਾਵੇ, ਕੋਈ ਮੈਕੈਨਿਜ਼ਮ ਹੈ ਨਹੀਂ, ਕੋਈ ਟੂਲ ਹੈ ਨਹੀਂ ਜਿਹਦੇ ਹਿਸਾਬ ਦੇ ਨਾਲ ਉਹਨਾਂ ਨੂੰ ਮੁੜ ਕੇ ਦੱਸਣਾ ਪੈਂਦਾ ਆ ਸੈਂਟਰਲ ਸਰਕਾਰ ਨੂੰ ਵੀ ਤੁਹਾਡਾ ਪੈਸਾ ਅਸੀਂ ਇੱਥੇ ਇੱਥੇ ਖਰਚਿਆ ਸੀਗਾ, ਅਕਾਊਂਟੇਬਿਲਿਟੀ। ਮੈਂ ਆਪਾਂ ਸਿਰਫ ਮੈਂ ਨੰਬਰ ਹੀ ਲੈਣੀ ਆ ਵੀ ਪੰਜਾਹ ਬਿਲੀਅਨ ਡਾਲਰ ਜੇ B C ਨੂੰ ਆ ਜਾਵੇ ਤੇ B C ਚਾਲੀ ਡਾਲਰ ਹੈਲਥ ਕੇਅਰ ਤੇ ਸਭ ਖਰਚ ਲਵੇ, ਦਸ ਬਿਲੀਅਨ ਉਹ ਹੋਰ ਕਿਸੇ ਜਗ੍ਹਾ ਖਰਚ ਲਵੇ।
ਇਹ ਜੇ ਅੱਜ ਹੋਵੇ, ਉਹਦੇ ਵਿੱਚ ਕੋਈ ਮੈਕੈਨਿਜ਼ਮ ਹੈ ਨਹੀਂ ਜਿੱਥੇ B C ਨੂੰ ਜਵਾਬ ਦੇਣਾ ਪਊਗਾ ਫੈਡਰਲ ਸਰਕਾਰ ਨੂੰ। ਸੋ ਤੁਹਾ- ਮੈਂ ਐਗਜ਼ਾਮਪਲ ਦਿੰਨੀ ਆ B C ਦਾ।
ਕੱਲੀ ਬੀਸੀ ਨਹੀਂ, ਹਰ ਸੂਬੇ ਨੂੰ। B C।
ਤੁਸੀਂ ਇਹ ਫਿਰ ਮੈਨੂੰ ਦੱਸੋ ਵੀ ਜਿਹੜਾ ਪ੍ਰਾਈਵੇਟ ਮੈਂਬਰਸ ਬਿੱਲ ਹੁੰਦਾ ਆ, ਉਹਦੇ ਤੇ ਕੋਈ ਕਾਸਟ ਨਹੀਂ ਲੱਗ ਸਕਦਾ, ਮਨੀ ਇਸ਼ੂ ਉਹਦੇ ਵਿੱਚ ਨਹੀਂ ਆ ਸਕਦੇ।
ਹਾਂਜੀ।
ਇਸ ਕਰਕੇ ਇਹ ਬਿੱਲ ਹੈਗਾ ਔਨ ਅਕਾਊਂਟੇਬਿਲਿਟੀ ਯਾ ਕਿਸ ਤੁਸੀਂ ਕੀ ਸਮਝਦੇ ਆ ਵੀ ਪ੍ਰੋਵਿੰਸਸ ਦਾ ਕੀ ਰਿਐਕਸ਼ਨ ਹੋਊਗਾ ਇਸ ਬਿੱਲ ਤੇ? ਬਹੁਤ ਵਧੀਆ ਬਿੱਲ ਤੁਸੀਂ ਲੈ ਕੇ ਆ ਰਹੇ ਆ, ਬਟ ਰਿਐਕਸ਼ਨ ਕੀ ਹੋਊਗਾ?
ਦੇਖੋ ਜਿੰਨੀ ਜਿਸ ਤਰ੍ਹਾਂ ਤੁਸੀਂ ਕਿਹਾ, ਇਹ ਚਾਲੀ ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਕੈਨੇਡਾ ਹੈਲਥ ਐਕਟ ਨੂੰ ਕਿਸੇ ਨੇ ਆ ਕੇ ਜਿਹੜਾ ਹੈਗਾ ਉਹਨੂੰ ਛੇੜਨ ਦੀ ਅ, ਜਿਹੜੀ ਕੋਸ਼ਿਸ਼ ਕੀਤੀ ਆ।
ਜੀ।
ਇਹਦੇ ਵਿੱਚ ਇਕੱਲਾ ਸੂਬਿਆਂ ਦੀ ਨਹੀਂ, ਪਹਿਲੀ ਗੱਲ ਤਾਂ ਇੰਟਰਨਲੀ ਜਿਹੜਾ ਹੈਗਾ ਉਹ ਮੈਨੂੰ ਇੱਕ ਹਫ਼ਤੇ ਦੇ ਵਿੱਚ ਹੀ ਟਰਮੋਇਲ ਆ ਗਿਆ ਉੱਥੇ, ਜਿੱਥੇ ਕਿ ਇਹ ਲੱਗਦਾ ਨਹੀਂ ਸੀਗਾ ਆਪਣੇ ਵੀ ਇਹ ਬਿੱਲ ਨੂੰ ਕੋਈ ਮੇਰਾ ਨੇੜੇ ਤੇੜੇ ਵੀ ਲੱਗੂ। ਪਰ ਮੈਂ ਹੁਣ ਜਿਹੜੀ ਉਹਦੀ ਸਪੋਰਟ ਗੈਦਰ ਕਰਨੀ ਜਿਹੜੀ ਆ ਉਹ ਸ਼ੁਰੂ ਕੀਤੀ ਆ। ਹਾਂ, ਸੂਬਿਆਂ ਨੂੰ ਇਹਦੇ ਵਿੱਚ ਦੇਖੋ, ਅਸੀਂ ਕੋਈ ਐਸੀ ਚੀਜ਼ ਤਾਂ ਮੰਗ ਹੀ ਨਹੀਂ ਰਹੇ ਜਿਹਨੇ ਸੂਬਿਆਂ ਨੂੰ ਤਾਂ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ, ਕਿਉਂਕਿ ਅਸੀਂ all it's all about accountability ਤੇ ਟਰਾਂਸਪੇਰੈਂਸੀ ਹੈਗੀ। ਜੇ ਲੋਕਾਂ ਨੂੰ, ਲੋਕ ਇੰਨੇ ਤਾਂ ਚਾਹੁੰਦੇ ਹੀ ਆ ਨਾ ਵੀ ਸਾਡੇ ਸੂਬੇ, ਸਾਡੀਆਂ ਸਰਕਾਰਾਂ ਸਾਡੇ ਲਈ ਟਰਾਂਸਪੇਰੈਂਟ ਹੋਣ ਤੇ ਜਿਹੜੀ ਅਕਾਊਂਟੇਬਲ ਹੋਣ, ਉਹਦੇ ਲਈ ਸਿਰਫ ਤੇ ਸਿਰਫ ਉਹਨਾਂ ਨੂੰ, ਔਰ ਅਸੀਂ ਇਹ ਨਹੀਂ ਥੋਪ ਰਹੇ ਕਿ ਹਰੇਕ ਸੂਬੇ ਤੇ ਜਿਹੜਾ ਹੈਗਾ ਉਹ ਯੂਨੀਵਰਸਲ ਜਿਹੜਾ, ਅਸੀਂ ਤਾਂ ਇਹ ਇਹ ਕਹਿ ਰਹੇ ਹਾਂ ਮੈਂ ਵੀ ਹਰੇਕ ਸੂਬਾ ਜਿਹੜਾ ਉਹ ਆਪਣੇ ਬੈਂਚਮਾਰਕ ਸੈੱਟ ਕਰੇ, ਆਪਣੇ ਓਨ ਰਿਪੋਰਟਸ ਜਿਹੜੀਆਂ ਨੇ ਉਹ ਪੇਸ਼ ਕਰੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦੇ ਜਿਹੜੇ ਹਾਰਡ ਅਰਨ ਟੈਕਸ ਡਾਲਰਸ ਹੈਗੇ ਆ, ਉਹ ਉਹਨਾਂ ਦੀ ਸਿਹਤ ਲਈ ਵਧੀਆ ਢੰਗ ਦੇ ਨਾਲ।
ਜੀ।
ਸੋ ਮੈਨੂੰ ਲੱਗਦਾ ਨਹੀਂ, ਐਕਸਪੈਕਟ ਇਹੀ ਕਰਦੇ ਆ, ਕਿਉਂਕਿ ਜਦੋਂ ਗੱਲ ਕਰਦਾ ਅ, ਉੱਥੇ Ottawa ਦੇ ਵਿੱਚ, ਉਹ ਡਰਦੇ ਇਸੇ ਗੱਲੋਂ ਹੀ ਆ ਵੀ ਸੂਬੇ ਜਿਹੜੇ ਆ ਉਹ ਕੀ ਰਿਐਕਸ਼ਨ ਕਰਨਗੇ। ਮੈਂ ਕਿਹਾ ਵੀ ਗੱਲ ਸੂਬਿਆਂ ਦੀ ਨਹੀਂ, ਮੈਨੂੰ ਮੇਰੇ ਕਾਂਸਟੀਚੁਐਂਟਸ ਦੀ ਗੱਲ ਹੈ। ਮੇਰਾ ਪ੍ਰਾਈਵੇਟ ਮੈਂਬਰ ਬਿੱਲ ਆ, ਮੈਂ ਇਹ ਲੈ ਕੇ ਆਉਣਾ। ਸੋ ਇਹਦੇ ਵਿੱਚ ਪਹਿਲਾਂ ਹੀ ਮੈਨੂੰ ਔਕੜਾਂ ਆਈਆਂ ਤੇ ਹੋਪਫੁਲੀ ਜਿਹੜੀ ਆ ਹੁਣ ਕੰਜ਼ਰਵੇਟਿਵ ਪਾਰਟੀ ਤੇ ਐਨਡੀਪੀ ਜਿਹੜੀ ਆ, ਜੇ ਉਹਨਾਂ ਦੀ ਸਪੋਰਟ ਮੈਨੂੰ ਮਿਲ ਜਾਂਦੀ ਹੈ ਗ੍ਰੀਨ ਪਾਰਟੀ ਦੀ, ਤਾਂ ਬਿੱਲ ਜਿਹੜਾ ਵਾ ਉਹਨੂੰ ਕਿਸੇ ਪਾਸੇ ਲੈ ਕੇ ਜਾ ਸਕਦੇ ਹੈਗੇ, ਬਲਾਕ ਸਪੋਰਟ ਨਹੀਂ ਕਰੂ।
ਜੀ। ਮਿਸਟਰ ਧਾਲੀਵਾਲ, ਇੱਕ ਸਵਾਲ ਮੇਰੇ ਜ਼ਿਹਨ ਦੇ ਵਿੱਚ ਇੱਦਾਂ, ਕਿਉਂਕਿ ਜੇ ਇਹ ਬਿੱਲ ਤੁਹਾਡੇ ਦਿਮਾਗ ਦੇ ਵਿੱਚ ਆਇਆ, ਜ਼ਿਹਨ ਦੇ ਵਿੱਚ ਆਇਆ ਵੀ ਹੁਣ ਮੌਕਾ ਮਿਲਿਆ ਤੇ ਇਹ ਮੈਂ ਜਿਹੜਾ ਪ੍ਰਾਈਵੇਟ ਬਿੱਲ ਆ ਉਹ ਮੈਂ ਲੈ ਕੇ ਜਾਣਾ, ਤੇ ਇਹਦਾ ਇੱਕ ਗੱਲ ਅ, ਦਾ ਮਤਲਬ ਤਾਂ ਆਪਾਂ ਕੱਢ ਸਕਦੇ ਹਾਂ, ਸਪਸ਼ਟ ਆ ਗੱਲ, ਕਿਉਂਕਿ ਇਹ ਤੁਹਾਨੂੰ ਪ੍ਰਾਇਓਰਟੀ ਦੇ ਉੱਤੇ ਲੱਗਿਆ ਹੈਲਥ ਕੇਅਰ ਸਿਸਟਮ, ਤੇ ਇਹ ਜ਼ਿੰਮੇਵਾਰੀ ਤੁਹਾਨੂੰ ਲੱਗਿਆ ਕਿ ਆਸੇ-ਪਾਸੇ ਇਹ ਸਾਨੂੰ ਨਿਭਾਉਣੀ ਚਾਹੀਦੀ ਜਿਹੜੀ ਕਿ ਨਿਭਾਈ ਨਹੀਂ ਜਾ ਰਹੀ। ਸੋ ਇਹਦਾ ਮਤਲਬ ਕਿਸੇ ਨਾ ਕਿਤੇ ਨਾ ਕਿਤੇ ਤੁਸੀਂ ਸੋਚ ਜ਼ਰੂਰ ਰਹੇ ਸੀ ਜਾਂ ਤੁਸੀਂ ਦੇਖ ਰਹੇ ਸੀ ਕਿ ਆਪਣੀ ਕੰਸਟੀਚੁਐਂਸੀ ਦੇ ਵਿੱਚ ਤੁਸੀਂ ਦੇਖਿਆ ਕਿ ਲੋਕ ਇਹ ਸਵਾਲ ਲੈ ਕੇ ਤੁਹਾਡੇ ਕੋਲੇ ਪਹੁੰਚੇ ਵੀ ਹੈਲਥ ਕੇਅਰ ਸਿਸਟਮ ਹੈ ਨਹੀਂ, ਐਂਡ ਕੀ ਇਹਨੇ ਇਨੀਸ਼ੀਏਟ ਕੀਤਾ ਇਹ ਥਾਟ ਵੀ ਹੁਣ ਜੇ ਅ, ਮੇਰੀ ਆਪਣੀ ਕੰਸਟੀਚੁਐਂਸੀ ਦੇ ਵਿੱਚ ਹੋ ਰਿਹਾ ਤੇ ਫਿਰ ਕਿਉਂ ਨਾ ਇਹਦੇ ਬਾਰੇ ਕੁਛ ਅਜਿਹਾ ਕੀਤਾ ਜਾਵੇ ਵੀ ਕੈਨੇਡਾ ਭਰ ਦੇ ਵਿੱਚ ਅ, ਸੰਭਵ ਬਣਾਇਆ ਜਾਵੇ ਕਿ ਹੈਲਥ ਕੇਅਰ ਸਿਸਟਮ ਵਧੀਆ ਹੋਵੇ?
ਬਿਲ- ਬਿਲਕੁਲ ਤੁਸੀਂ ਸਹੀ ਕਿਹਾ, ਕਿਉਂਕਿ ਪ੍ਰਾਈਵੇਟ ਮੈਂਬਰ ਬਿੱਲ ਦਾ ਮਤਲਬ ਹੀ ਉਹ ਆ ਕਿ ਮੇਰੇ ਕਾਂਸਟੀਚੁਐਂਟਸ ਜਿਹੜੇ ਨੇ ਜਾਂ ਸਰੀ ਜਿਹੜਾ ਏਰੀਆ, ਕਿਉਂਕਿ ਦੇਖੋ ਕਾਂਸਟੀਚੁਐਂਸੀ ਸਾਡੀ ਚਾਹੇ ਸਰੀ ਨਿਊਟਨ ਆ, ਪਰ ਇਫੈਕਟ ਤਾਂ ਜਿਹੜੇ ਅਸੀਂ ਇੰਟਰ ਰਿਲੇਟਡ ਹੈਗੇ ਆ, ਕਿਉਂਕਿ ਸਰੀ ਸਾਰੀ ਨੇ ਇਫੈਕਟ ਹੋਣਾ ਤਾਂ ਨੈਚੁਰਲੀ ਮੇਰੇ ਕਾਂਸਟੀਚੁਐਂਟ ਵੀ ਇਫੈਕਟ ਹੋਣੇ। ਸੋ ਉਸ ਨੂੰ ਇੱਕੋ ਹੀ ਬਿੱਲ ਨਹੀਂ, ਇਨਫੈਕਟ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਮੈਨੂੰ ਇਹ ਤੀਜੀ ਅਪਰਚੂਨਿਟੀ ਮਿਲੀ।
ਪਹਿਲੀ ਜਿਹੜੀ ਅਪਰਚੂਨਿਟੀ ਸੀ, ਉਹ ਵੀ ਜੇ ਦੇਖਿਆ ਜਾਵੇ ਤਾਂ ਕੈਨੇਡਾ ਦੇ ਵਿੱਚ ਕੀ ਦੁਨੀਆ ਦੇ ਵਿੱਚ ਹੀ ਇਤਿਹਾਸ ਸੀਗਾ ਕਿ ਕੈਨੇਡਾ ਹੀ ਇੱਕ ਐਸੀ ਕੰਟਰੀ ਹੈਗੀ ਜਿੱਥੇ ਅਪ੍ਰੈਲ ਨੂੰ ਸਿੱਖਾਂ ਦਾ ਹੈਰੀਟੇਜ ਮੰਥ ਜਿਹੜਾ ਸੀ ਉਹ ਕਰਾਰ ਦਿੱਤਾ ਗਿਆ। ਉਹ ਵੀ ਮੈਂ ਬਿੱਲ ਲੈ ਕੇ ਆਇਆ ਸੀ। ਇੱਕ ਜਿੰਨੀ ਜੀ ਅੰਡਰਸਟੈਂਡ ਕਰਦੇ, ਇੱਕ ਮੋਸ਼ਨ ਹੁੰਦੇ ਆ, ਪਾਰਲੀਮੈਂਟ ਨੇ ਕਿਹਾ ਬੱਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹੋਈ ਤੇ ਯੈਸ ਨੋ, ਤੇ ਉਹ ਪਾਸੇ ਲੱਗ ਗਿਆ ਮੋਸ਼ਨ। ਇਹ ਸੀਗਾ ਮੈਂ ਬਿੱਲ ਲੈ ਕੇ ਆਇਆ। ਜਦੋਂ ਬਿੱਲ ਆਉਂਦਾ ਤਾਂ ਕੈਨੇਡਾ ਦੇ ਵਿੱਚ ਕਾਨੂੰਨ ਬਣਿਆ ਤੇ ਕਾਨੂੰਨ, ਔਰ ਦੂਸਰਾ ਉਹ ਦੇਖੋ ਉਸ ਵੇਲੇ ਇਹ ਵੀ ਵੱਡਾ ਸੀ ਕਿਉਂਕਿ ਸਾਰਿਆਂ ਨਾਲੋਂ ਵੱਡਾ ਨਗਰ ਕੀਰਤਨ ਸਰੀ ਦੇ ਵਿੱਚ, ਇਹ ਸਰੀ ਨਿਊਟਨ 'ਚ ਹੀ ਹੁੰਦਾ, ਉਹਦੇ ਵਿੱਚ ਵੱਡੀ ਗਿਣਤੀ 'ਚ ਲੋਕ ਆਉਂਦੇ ਆ। ਇਹ ਚੀਜ਼ ਨੇ ਮੈਨੂੰ ਜਿਹੜਾ ਸੀਗਾ ਉਹ ਇੰਸਪਾਇਰ ਕੀਤਾ। ਔਰ ਦੂਸਰਾ ਜਿਹੜਾ ਸੀਗਾ ਕਿ ਜਿਹੜੀਆਂ ਫੋਰਨ ਇੰਟਰਫੀਰੈਂਸ ਜਿਹੜੀ ਸੀਗੀ ਉਹ ਸਿਖਰਾਂ ਤੇ ਸੀਗੀ। ਔਰ ਦੂਸਰੀ ਵਾਰ ਜਦੋਂ ਪਿਛਲੀ ਪਾਰਲੀਮੈਂਟ 'ਚ ਮੌਕਾ ਆਇਆ ਤਾਂ ਉਦੋਂ ਮੈਂ ਜਿਹੜਾ ਸੀਗਾ ਆਪਣਾ ਬਿੱਲ ਜਿਹੜਾ ਸੀ ਮੋਸ਼ਨ, ਪ੍ਰਾਈਵੇਟ ਮੈਂਬਰਸ ਮੋਸ਼ਨ ਲੈ ਕੇ ਆਂਦਾ, ਕਿਉਂਕਿ ਉਸ ਵੇਲੇ ਇਮੀਡੀਏਟਲੀ ਗਵਰਨਮੈਂਟ ਨੂੰ ਇੰਸਟਰਕਟ ਕਰਨ ਦੀ ਗੱਲ ਸੀਗੀ। ਉਹਦੇ ਵਿੱਚ ਲੈ ਕੇ ਆਂਦਾ ਐਮ ਇੱਕ ਇੱਕ ਦੋ ਸੀਗਾ ਤਾਂ ਕਿ ਵੀ ਜਿਹੜੀ ਠੱਲ ਪਾਈ ਜਾ ਸਕੇ ਜਿਹੜੀ ਵੀ ਫੋਰਨ ਇੰਟਰਫੀਰੈਂਸ ਆ। ਉਹਦਾ ਸਦਕਾ ਕੀ ਹੋਇਆ ਕਿ ਬਿੱਲ ਸੀ ਸੱਤਰ ਲੈ ਕੇ ਆਈ, ਗਵਰਨਮੈਂਟ ਨੂੰ ਬਿੱਲ ਲੈ ਕੇ ਆਉਣਾ ਪਿਆ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹ ਇਫੈਕਟ ਕੰਸਟੀਟੂਐਂਟਸ ਨੂੰ ਕਰਦੀਆਂ ਨੇ। ਔਰ ਅੱਜ Health Care ਜਿਹੜਾ ਹੈਗਾ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ, ਇਹ one of the top three issues ਜਿਹੜੇ ਸਾਹਮਣੇ ਆ ਰਹੇ।
ਇਹ ਜਿਹੜਾ ਬਿੱਲ ਤੁਸੀਂ ਲੈ ਕੇ ਆਏ ਆ, ਇਹਦੇ ਨਾਲ ਨਾ ਕੋਈ ਪੈਸਾ ਐਕਸਟਰਾ ਮਿਲਣਾ ਪ੍ਰੋਵਿੰਸਸ ਨੂੰ।
ਨੋ।
ਇਹ ਹੀ ਆ ਵੀ ਪ੍ਰੋਵਿੰਸਸ ਨੇ ਅਕਾਊਂਟੇਬਿਲਿਟੀ ਮੈਜਰਸ ਬਣਾਉਣੇ ਪੈਣੇ ਆਪ ਉਹਨਾਂ ਨੂੰ ਤੇ ਫਿਰ ਉਹਨਾਂ ਨੂੰ ਇਹ ਰਿਪੋਰਟ ਦੇਣੀ ਪੈਣੀ ਹੈ। ਤੁਹਾਡੇ ਹਿਸਾਬ ਦੇ ਨਾਲ ਵੀ ਜਿਹੜੇ ਪ੍ਰੋਵਿੰਸਸ ਹੈਗੇ ਆ, ਕਿਉਂਕਿ ਤੁਸੀਂ ਬਿੱਲ ਇਹ ਮੋਹਰੇ ਲੈ ਕੇ ਆਏ ਆ, ਵੀ ਤੁਸੀਂ ਸੋਚਦੇ ਆ ਵੀ ਜਿਹੜੇ ਪ੍ਰੋਵਿੰਸਸ ਆ ਉਹ ਜਿਹੜੇ ਪੈਸੇ ਹੈਲਥ ਲਈ ਆ ਰਹੇ ਆ ਉਹ ਹੈਲਥ ਤੇ ਨਹੀਂ ਖਰਚ ਰਹੇ?
ਨਹੀਂ, ਦੇਖੋ ਖਰਚਣੇ ਜਿਹੜੇ ਆ ਉਹ ਇੱਕ ਚੀਜ਼ ਹੈ। ਜਦੋਂ ਸਾਰੇ ਅਸੀਂ ਬੈਂਚਮਾਰਕ ਸੈੱਟ ਕਰਾਂਗੇ, ਜਦੋਂ ਬੈਂਚਮਾਰਕ ਮੀਟ ਨਹੀਂ ਕਰਨਗੇ ਤਾਂ ਫਿਰ ਸਰਚ ਹੋਏਗੀ, ਫਿਰ ਉਹ ਦੱਸਣਗੇ ਵੀ ਅਸੀਂ ਇਹਨੂੰ ਕਿਸ ਤਰੀਕੇ ਨਾਲ ਇੰਪਰੂਵ ਕਰਦੇ, ਚਾਹੇ ਉਹ ਅੱਜ
So follow up question is this. So ਜਿਹੜੀ ਇਹਦੇ ਨਾਲ ਆਪਾਂ ਨੂੰ ਪਤਾ ਆ ਵੀ ਜਦੋਂ ਵੀ ਕੋਈ ਆਪਾਂ ਨਿਊ ਐਕਸਪੈਕਟੇਸ਼ਨ ਰੱਖੀਏ, ਨਿਊ ਅਕਾਊਂਟੇਬਿਲਿਟੀ ਮੈਜਰਸ ਰੱਖੀਏ, ਫਿਰ ਉਹਦੇ ਨਾਲ ਥੋੜੀ ਕੁ ਤਾਂ ਬਿਊਰੋਕ੍ਰੇਸੀ ਹੋਰ ਆ ਜਾਂਦੀ ਆ ਤੇ ਕ੍ਰਿਟਿਕਸ ਇਹ ਵੀ ਕਹਿਣਗੇ ਵੀ ਇਹਦੇ ਨਾਲ ਜਿਹੜੀ ਸਰਵਿਸਿਜ਼ ਸਾਨੂੰ ਫਰੰਟ ਲਾਈਨ ਵਿੱਚ ਚਾਹੀਦੀਆਂ ਆ ਉਹ ਕਿਤੇ ਬਿਊਰੋਕ੍ਰੇਸੀ ਵੱਲ ਨਾ ਚੱਲ ਜਾਣ। ਇਹਦੇ ਵਿੱਚ ਤੁਹਾਡੀ ਕੀ ਸੋਚ ਹੈ?
ਇਹੀ ਤਾਂ ਆਪਾਂ ਹੁਣ ਇਹਦੇ ਚੋਂ ਕੱਢਣਾ, ਕਿਉਂਕਿ ਜਿਹੜਾ ਹੁਣ ਇਸ ਵੇਲੇ ਸੁਣਨ ਚ ਆ ਰਿਹਾ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਚ ਜਾਂ ਬਿਊਰੋਕ੍ਰੇਸੀ 'ਚ ਬਹੁਤ ਪੈਸਾ ਜਿਹੜਾ ਉਹ Health Care 'ਚ ਲੱਗ ਰਿਹਾ। ਜੇਕਰ ਅਸੀਂ ਇਹ ਬਿੱਲ ਪਾਸ ਹੁੰਦਾ, ਜਦੋਂ ਉਹ ਸਾਹਮਣੇ ਆਊਗੀ, ਪਾਰਦਰਸ਼ੀ ਆਊਗੀ, ਤਾਂ ਉਹਨੂੰ ਗਵਰਨਮੈਂਟ ਨੂੰ ਵੀ ਪਤਾ ਲੱਗੂਗਾ, ਲੋਕਾਂ ਨੂੰ ਵੀ ਪਤਾ ਲੱਗੂ, ਔਰ ਜਿੱਥੇ ਉਹ ਲੱਗਦਾ ਹੈਗਾ ਕਿ ਇਹ ਜਿਹੜੀ ਬਿਊਰੋਕ੍ਰੇਸੀ ਜਿਹੜੀ ਆ ਉਹ ਜ਼ਿਆਦਾ ਉਹਦੇ ਵਿੱਚ ਪੈਸੇ ਲੱਗ ਰਹੇ ਆ, ਤਾਂ ਉੱਥੋਂ ਕੱਢ ਕੇ ਜਿਹੜੇ ਨੇ ਉਹ ਡਾਲਰ ਜਿਹੜੇ ਨੇ ਉਹ Health Care 'ਚ ਪਾਏ ਜਾਣਗੇ।
ਮੈਂ ਅਕਾਊਂਟੇਬਿਲਿਟੀ ਦੇ ਸਦਾ ਹੀ ਸਹਿਮਤ ਹੁੰਦੀ ਹਾਂ, ਪਰ ਇਹਦੇ ਵਿੱਚ ਥੋੜਾ ਕੁ ਸਵਾਲ ਜ਼ਰੂਰ ਉੱਠਦੇ ਆ ਵੀ ਇਹਦੀ ਇੰਪੈਕਟ ਕੀ ਹੋਊਗੀ। ਜੇ ਹੈਲਥ ਕੇਅਰ ਤੇ ਹੈਗਾ ਆ, ਫਿਰ ਸਰਕਾਰ ਅਕਾਊਂਟੇਬਿਲਿਟੀ ਮੰਗਦੀ ਆ। ਦੂਸਰੀਆਂ ਚੀਜ਼ਾਂ ਤੋਂ ਵੀ ਬਹੁਤ ਸਾਰੀ ਫੰਡਿੰਗ ਜਾਂਦੀ ਆ from federal government child care ਦੇ ਲਈ, ਵੈਰੀ ਸਿੰਪਲ। ਉਹਦੇ ਵਿੱਚ ਜਿਹੜੀ ਵੀ ਫੰਡਿੰਗ ਪ੍ਰੋਵਿੰਸਿਸ ਨੂੰ ਆਉਂਦੀ ਆ, ਉਹਦੇ ਵਿੱਚ ਉਹਨਾਂ ਨੂੰ ਟਾਰਗੇਟਸ ਮੀਟ ਕਰਨੇ ਪੈਂਦੇ ਆ।
ਹਾਂਜੀ।
ਇਹ ਤੁਹਾਡੇ ਲਈ ਸਵਾਲ ਹੈ।
ਤੁਸੀਂ ਦੇਖੋ, ਤੁਸੀਂ ਬੜਾ ਵਧੀਆ ਐਕਚੁਅਲੀ ਸਵਾਲ ਰੇਜ਼ ਕੀਤਾ। ਜਦੋਂ ਕੈ- ਹੁਣ ਜਿਹੜਾ ਜਿਹੜਾ ਆਪ- ਆਪਣੀ ਚਾਈਲਡ ਕੇਅਰ ਦੀ ਫੰਡਿੰਗ ਕੀਤੀ, ਦਸ ਡਾਲਰ ਡੇ ਕੇਅਰ ਸਾਈਨ ਹੋਇਆ, ਸਾਰਿਆਂ ਨਾਲੋਂ ਪਹਿਲਾ ਐਗਰੀਮੈਂਟ ਜਿਹੜਾ ਸੀ ਉਹ ਬੀਸੀ ਨਾਲ ਹੋਇਆ ਔਰ ਉਹਦੇ ਤਾਂ ਸਿੰਪਲ ਪੈਰਾਮੀਟਰ ਨੇ ਵੀ ਕਿੰਨੇ ਤੁਸੀਂ ਹੋਰ ਸਪੇਸ ਜਿਹੜੇ ਕ੍ਰੀਏਟ।
ਜੀ।
ਉਹਦੇ ਵਿੱਚ ਦੇਖੋ ਤਾਂ ਸਰਕਾਰ ਨੇ ਮੇਰੇ ਖਿਆਲ ਤਿੰਨ ਗੁਣਾ ਤੋਂ ਵੀ ਜ਼ਿਆਦਾ ਜਦੋਂ ਦੀ ਇਹ ਫੰਡਿੰਗ ਆਈ ਆ, ਬੀਸੀ ਦੀ ਸਰਕਾਰ ਨੇ ਉਹ ਸਪੌਟਸ ਜਿਹੜੇ ਨੇ ਉਹ ਕ੍ਰੀਏਟ ਕਰਤੇ। ਸੋ ਇਹ ਵਧੀਆ ਗੱਲ ਆ। ਉਹ ਆਪ ਉਹ ਉਹ ਨੰਬਰ ਤਾਂ ਬਿਲਕੁਲ ਸਾਹਮਣੇ ਆ ਰਹੇ, ਪਰ ਹੈਲਥ ਕੇਅਰ ਇੱਕ ਇੰਨਾ ਕੰਪਲਿਕੇਟਡ ਹੋ ਗਿਆ ਕਿ ਤੁਸੀਂ ਐਮਰਜੈਂਸੀ ਦੇ ਵਿੱਚ ਜਾਵੋ, ਬਹੁਤ ਸਾਰੇ ਲੋਕਾਂ ਨੂੰ ਸੇਵਾਵਾਂ ਲੈਣ ਤੋਂ ਬਿਨਾਂ ਵਾਪਸ ਮੁੜਨਾ ਪੈ ਰਿਹਾ।
ਜੀ। ਬਿਲਕੁਲ।
ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਜੇ ਉੱਥੇ ਸੇਵਾਵਾਂ ਨਹੀਂ ਮਿਲਦੀਆਂ। ਸੋ ਅੱਜ ਸਾਨੂੰ ਇਹ ਦੇਖਣ ਦੀ ਲੋੜ ਹੈਗੀ ਕਿ ਸਾਡੇ ਲੋਕਾਂ ਨੂੰ ਅਸੀਂ ਜਿਹੜਾ ਹੈਗਾ ਹੈਲਥ ਕੇਅਰ ਸਿਸਟਮ ਦੇ ਵਿੱਚ ਜਿਹੜੀ ਕਿਤੇ ਕੋਈ ਚਾਹੇ ਉਹ ਵੇਸਟੇਜ ਆ, ਚਾਹੇ ਉਹ ਪ੍ਰੋਪਰਲੀ ਨਹੀਂ ਅਹ, ਜਿਹੜੇ ਅਹ, ਕੰਮ ਕਰ ਰਿਹਾ ਸਿਸਟਮ, ਤੇ ਉਹਨੂੰ ਅਹ, ਦੱਸਣ ਚ, ਅਕਾਊਂਟੇਬਿਲਿਟੀ ਤੇ ਟਰਾਂਸਪੇਰੈਂਸੀ ਲਿਆਉਣ ਚ ਮੈਨੂੰ ਨਹੀਂ ਲੱਗਦਾ ਕਿ ਵੱਡੀ
ਜੀ।
ਐਵਰੀ ਹਾਂਜੀ, every provincial premier across the country ਨੇ ਮੰਗ ਕੀਤੀ ਆ ਫੈਡਰਲ ਸਰਕਾਰ ਕੋਲੋਂ ਵੀ ਹੈਲਥ ਕੇਅਰ ਫੰਡਿੰਗ ਦੀ ਵਿੱਚ ਇਨਕਰੀਸ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀਆਂ ਅ, ਲੋਕਾਂ ਦੀਆਂ ਜ਼ਰੂਰਤਾਂ ਹੈਗੀਆਂ ਹੈਲਥ ਕੇਅਰ ਦੇ ਵਿੱਚ, ਵੀ ਉਹ ਜਿਹੜੀ ਫੰਡਿੰਗ ਐਨਵਲਪ ਉਹਨਾਂ ਨੂੰ ਮਿਲ ਰਹੀ ਆ, ਉਹਦੇ ਵਿੱਚ ਉਹ ਨਹੀਂ ਉਹਦੇ ਤੇ ਖੜੇ ਹੋ ਸਕਦੇ।
ਇਸ਼ੂ।
ਸੋ ਤੁਹਾਡੀ ਸਰਕਾਰ ਦੇ ਵਿੱਚ ਇਹ ਗੱਲ ਚੱਲ ਰਹੀ ਆ। ਫਾਈਨੈਂਸ਼ੀਅਲ ਸਿਚੁਏਸ਼ਨ ਬਹੁਤ ਟਫ ਹੈਗਾ ਹੈ, ਮੈਨੂੰ ਪਤਾ, ਪ੍ਰੋਵਿੰਸ਼ੀਅਲੀ ਐਂਡ ਫੈਡਰਲੀ, ਵੀ ਕੁਛ ਨਾ ਕੁਛ ਫੈਡਰਲ ਸਰਕਾਰ ਜਦੋਂ ਬਜਟ ਅਨਾਉਂਸ ਕਰੂਗੀ, ਐਡੀਸ਼ਨਲ ਮਨੀ ਆ ਸਕਦੀ ਆ ਹੈਲਥ ਕੇਅਰ ਦੇ ਵਿੱਚ।
ਦੇਖੋ, ਜਦੋਂ ਪਿਛਲੇ ਸਾਲ ਦੀ ਆਪਾਂ ਗੱਲ ਕਰੀਏ, ਪੁਰਾਣੇ even former Prime Minister Justin Trudeau ਸੀਗੇ, ਉਹਨਾਂ ਨੇ ਜਿਹੜੇ ਵੱਡੀ ਮਨੀ ਜਿਹੜੀ ਸੀਗੀ ਉਸ ਵੇਲੇ ਅ, ਹੋਰ ਹੈਲਥ ਦੇ ਵਿੱਚ ਸਿੱਟੀ ਔਰ ਪਾਰਟਿਕੂਲਰਲੀ ਜਿਹੜੀ ਮੈਂਟਲ ਹੈਲਥ ਸੀਗਾ ਉਸ ਤੇ ਜਿਹੜਾ ਸੀ ਉਹ ਤਵੱਜੋ ਜਿਹੜੀ ਸੀਗੀ ਉਹ ਦਿੱਤੀ ਗਈ।
ਜੀ।
ਔਰ ਦੂਸਰੀ ਵੱਡੀ ਫੰਡਿੰਗ ਜਿਹੜੀ ਸੀਗੀ ਕਿ ਜਿਹੜੀਆਂ ਆ ਰਹੀਆਂ ਨਰਸਜ਼ ਹੈਗੀਆਂ ਉਹਨੂੰ ਟ੍ਰੇਨਿੰਗ ਕਿਸ ਤਰ੍ਹਾਂ ਦਿੱਤੀ ਜਾ ਰਹੀ। ਤਾਂ ਇਹ ਜਿਹੜੀ ਅਨਾਉਂਸਮੈਂਟ ਸੀਗੀ ਕੇਪੀਯੂ ਚ ਮੈਨੂੰ ਲੱਗਦਾ ਜਿਹਨੇ ਉਦੋਂ ਹੋਈ ਸੀਗੀ, ਉੱਥੇ ਪ੍ਰੀਮੀਅਰ ਈਬੀ ਸੀਗੇ ਔਰ ਪ੍ਰਾਈਮ ਮਿਨਿਸਟਰ ਇਸ ਵੇਲੇ ਦੇ ਜਸਟਿਨ ਟਰੂਡੋ, ਕਿਉਂਕਿ ਜਿਹੜੀ ਸਰਕਾਰ ਦੀ ਜਿਹੜੀ ਵੀ ਹੈਗੀ ਸੋਚ ਆ, ਉਸ ਪ੍ਰੋਗਰੈਸਿਵ ਸਰਕਾਰ ਹੈਗੀ, ਲਿਬਰਲ ਸਰਕਾਰ।
ਹਾਂਜੀ।
ਪ੍ਰੋਗਰੈਸਿਵ ਹੋਣ ਦੇ ਨਾਤੇ we got to make sure ਕਿ ਜਿਹੜੀਆਂ ਪਾਰਟਿਕੂਲਰਲੀ ਜਿਹੜੀ ਸਿਹਤ ਸੇਵਾਵਾਂ ਨੇ ਉਹਨਾਂ ਦੇ ਵਿੱਚ ਜੇ ਅਸੀਂ ਕੋਈ ਇੰਪਰੂਵਮੈਂਟ ਕਰ ਸਕਦੇ ਹਾਂ, ਔਰ ਉਹਦੇ ਵਿੱਚ ਪੂਰਾ ਜ਼ੋਰ ਅਸੀਂ ਕਾਕਸ ਦੇ ਵਿੱਚ ਵੀ ਗੱਲਾਂ ਕਰਦੇ ਹਾਂ ਤਾਂ ਹਰ ਇੱਕ ਦਾ ਅੱਜ ਕੱਲ੍ਹ ਜ਼ੋਰ ਜਿਹੜਾ ਹੈਗਾ ਉਹ ਇਹੀ ਲੱਗਿਆ ਹੋਇਆ ਵੀ ਹੈਲਥ ਕੇਅਰ, ਮੈਂਟਲ ਹੈਲਥ ਜਿਹੜੀ ਹੈਗੀਆਂ, ਇਹ ਜਿਹੜੇ ਮੇਜਰ ਇਸ਼ੂ ਫੇਸ ਕਰ ਰਹੀ ਨੇ ਕਮਿਊਨਿਟੀ, ਉਹਨਾਂ ਤੇ ਸਾਨੂੰ ਤਵੱਜੋ ਜਿਹੜੀ ਦੇਣੀ ਚਾਹੀਦੀ।
ਜੀ। ਐਬਸੋਲੂਟਲੀ।
ਔਰ ਉਹਦੇ ਵਿੱਚ ਜੇ ਸੂਬੇ ਜਿਹੜੇ ਨੇ ਉਹ ਰਲ ਕੇ ਅ, ਸੂਬੇ ਅ, ਕੰਮ ਕਰਦੇ ਹੈਗੇ ਆ ਫੈਡਰਲ ਗਵਰਨਮੈਂਟ ਦੇ ਨਾਲ, ਤੇ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਮਨੀ
ਬੀਸੀ ਦੇ ਵਿੱਚ ਬਹੁਤ ਵੱਡੇ ਐਕਸਪੈਕਟੇਸ਼ਨਸ ਹੈਗੇ ਆ ਸੈਂਟਰਲ ਸਰਕਾਰ ਵੱਲੋਂ ਫੋਰ the big project ਜਿਹੜੀ ਅਨਾਉਂਸ ਕੀਤੀਆਂ ਗਈਆਂ ਵੀ ਅਗਾਂਹ ਹੋਰ ਵੀ ਕਰਕੇ।
ਹਾਂਜੀ।
ਸਾਨੂੰ ਪਤਾ ਇੱਥੇ ਇਨਫਰਾਸਟ੍ਰਕਚਰ ਦੀ ਬਹੁਤ ਵੱਡੀ ਡੈਫਿਸਿਟ ਹੈਗੀ ਆ, especially when we come to transportation. Massey Tunnel, we hoping ਵੀ ਬਹੁਤ ਵਧੀਆ ਅਨਾਉਂਸਮੈਂਟ ਸਰਕਾਰ ਕਰੂਗੀ ਇਹ ਨੈਕਸਟ ਟਾਈਮ। ਬਟ ਇੱਕ ਸਵਾਲ ਮੈਂ ਹੁਣ ਤੁਹਾਡੇ ਮੂਹਰੇ ਰੱਖਣਾ ਆ, ਛੁੱਟੀਆਂ ਤੋਂ ਬਾਅਦ, ਮੈਂ ਛੁੱਟੀਆਂ ਕਹਿੰਦੀ ਆ but it's really a break. ਉਹਨਾਂ ਦਿਨਾਂ ਦੇ ਵਿੱਚ ਐਮਪੀਆਂ ਲਈ ਨੂੰ ਐਮਪੀਆਂ ਨੂੰ ਘੱਟ ਛੁੱਟੀਆਂ ਹੁੰਦੀਆਂ ਆ, ਉਹ ਆਪਣੀ ਕੰਸਟੀਚੁਐਂਸੀ ਵਿੱਚ ਕਾਫੀ ਐਕਟਿਵ ਹੋ ਜਾਂਦੇ ਆ। ਤੁਸੀਂ ਇੱਥੇ ਸਮਰ ਲੋਕਾਂ ਦੇ ਨਾਲ ਮਿਲੇ ਆ, ਗਿਲੇ ਆ, ਉਹਨਾਂ ਦੀਆਂ ਦੁੱਖ ਸੁੱਖ ਸੁਣੇ ਆ ਤੇ ਉਹਨਾਂ ਤੋਂ ਇਹ ਸੁਜੈਸਚਨਸ ਵੀ ਸੁਣੇ ਆ ਵੀ ਸਰਕਾਰ ਨੂੰ ਕਿਸ ਪਾਸੇ ਨੂੰ ਜਾਣਾ ਚਾਹੀਦਾ ਆ। ਤੁਸੀਂ ਸਾਨੂੰ ਦੱਸੋ, ਜਦੋਂ ਦੇ ਤੁਸੀਂ ਪਾਰਲੀਮੈਂਟ ਮੁੜ ਕੇ ਖੁੱਲੀ ਆ, ਵੀ ਤੁਸੀਂ ਉੱਥੇ ਕੀ ਦੇਖ ਰਹੇ ਆ, ਕੀ ਹੋ ਰਿਹਾ ਆ, ਕਰਕੇ ਜਿਹੜੇ ਇੱਥੇ ਬੈਠੇ ਲੋਕ ਆ, ਜਿਹੜੇ ਟੀਵੀ ਨੂੰ ਰੋਜ਼ ਨਹੀਂ ਦੇਖਦੇ, ਵੀ ਤੁਹਾਡਾ ਕੁਐਸਚਨ ਪੀਰੀਅਡ ਵੀ ਨਹੀਂ ਰੋਜ਼ ਦੇਖਦੇ, ਬਹੁਤ ਸਾਰੇ ਦੇਖਦੇ ਆ, ਪਰ ਜਿਹੜੇ ਨਹੀਂ ਦੇਖਦੇ ਉਹਨਾਂ ਨੂੰ ਵੀ ਇੱਕ ਜਿੱਦਾਂ ਅ, ਸਵਾਦ ਜਿਹਾ ਆ ਜਾਵੇ ਵੀ ਪਾਰਲੀਮੈਂਟ ਵਿੱਚ ਕੀ ਹੋ ਰਿਹਾ ਹੈ।
ਜੀ
ਬਿਲਕੁਲ, ਐਕਚੁਅਲੀ ਜਿਵੇਂ ਤੁਸੀਂ ਅ, ਇੱਕ ਬਹੁਤ ਅ, ਵਧੀਆ ਐਕਚੁਅਲੀ ਇਹ ਰੇਜ਼ ਕੀਤਾ ਵੀ ਜਿਹੜੇ ਹੁਣ ਅ, ਆਪਣੇ ਨਾ ਪ- ਜਦੋਂ ਪਾਰਲੀਮੈਂਟੇਰੀਅਨ ਦੀ ਗੱਲ ਕਰਦੇ ਆ, ਮੈਂ ਗੱਲ ਕੀਤੀ ਇੱਕ ਨਾਰਥ ਵੈਨਕੂਵਰ ਦੇ ਰਣਦੀਪ ਉਹਨਾਂ ਨੇ ਵੀ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੰਨੇ ਕੁ ਇਵੈਂਟ ਕਰਦੇ ਹੋ ਸਮਰ 'ਚ?
ਜੀ। ਜੀ।
ਉਹ ਕਹਿੰਦੇ ਜੀ ਮੈਂ ਤਾਂ ਦੋ ਕਰਦਾ, ਇੱਕ ਨਰੂਜ਼ ਤੇ ਇੱਕ ਕੈਨੇਡਾ ਡੇ। ਤੇ ਮੈਂ ਕਿਹਾ ਵੀ ਸਾਡੇ ਤਾਂ ਰੋਜ਼ ਰੋਜ਼ ਬਾਰਾਂ ਬਾਰਾਂ ਚੌਦਾਂ ਚੌਦਾਂ। ਇਹ ਦੇਖਣ ਨੂੰ ਲੱਗਦਾ ਵੀ ਇਹ ਪੰਜਾਬੀ ਹੈ, ਐਮਪੀ ਹੈ ਜੀ, ਇਹ ਕੁਛ ਨਹੀਂ ਕਰਦੇ ਫਲਾਣਾ, ਕਿਉਂਕਿ ਇਹ ਕਈ ਹੁੰਦਾ ਅ, ਅਣ ਸੁਣੀ ਗੱਲ ਹੈਗੀ।
ਜੀ।
ਉਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜਦੋਂ ਸਮਰ ਆਉਂਦੀ ਹੈ ਬ੍ਰੇਕ, ਤਾਂ ਸਾਡੇ ਐਮਪੀਜ਼ ਨੇ ਜਿਹੜੇ, ਉਹਨਾਂ ਨੂੰ ਸਗੋਂ ਹੋਰ ਵੀ ਜ਼ਿਆਦਾ ਜਿਹੜਾ ਉਹ ਬਿਜੀ ਰਹਿੰਦੇ, ਕਿਉਂਕਿ ਦਸ ਦਸ ਬਾਰਾਂ ਬਾਰਾਂ ਚੌਦਾਂ ਚੌਦਾਂ ਫੰਕਸ਼ਨ ਇੱਕ ਦਿਨ 'ਚ ਹੋ ਜਾਂਦੇ।
ਹੂੰ
ਉਹ ਜਿਹੜੇ ਦੋ, ਸੋ ਉਹ ਵੀ ਇੱਕ ਇੰਪੋਰਟੈਂਟ ਪਾਰਟ ਹੈਗਾ, ਕਿਉਂਕਿ ਲੋਕਾਂ ਦੇ ਨਾਲ ਮਿਲਦੇ।
ਜੀ।
ਜਦੋਂ ਲੋਕਾਂ ਨਾਲ ਮਿਲੇ ਤਾਂ ਤਿੰਨ ਮੇਜਰ ਇਸ਼ੂ ਸਾਹਮਣੇ ਆ ਰਹੇ ਸੀ, ਇੱਕ ਇਕਨੋਮੀ ਦਾ, ਦੂਸਰਾ ਕ੍ਰਾਈਮ ਦਾ ਔਰ ਤੀਜਾ Health Care ਦਾ।
ਹੂੰ
ਜਿਸ ਤਰ੍ਹਾਂ ਮੈਂ ਦੱਸਿਆ, one of the three top.
Yeah.
ਉਹਦੇ ਵਿੱਚ ਇਕਨੋਮੀ ਦੇ ਵਿੱਚ ਤੁਸੀਂ ਆਲਰੇਡੀ ਮੈਂਸ਼ਨ ਕੀਤਾ ਕਿ ਇਸ ਵੇਲੇ ਸਾਡਾ ਜਿਹੜਾ ਪੂਰਾ ਜ਼ੋਰ ਹੈਗਾ ਪ੍ਰਾਈਮ ਮਿਨਿਸਟਰ ਦਾ ਔਰ ਲਿਬਰਲ ਪਾਰਟੀ ਦਾ, ਜਿਹੜਾ ਲਿਬਰਲ ਸਰਕਾਰ ਦਾ ਇਹ ਜ਼ੋਰ ਲੱਗਿਆ ਹੋਇਆ ਵੀ ਅਸੀਂ ਕਿਸ ਤਰੀਕੇ ਦੇ ਨਾਲ ਇਕਨੋਮਿਕ ਓਪਰਚੁਨਿਟੀਜ਼ ਕ੍ਰੀਏਟ ਕਰਨੀਆਂ, ਕਿਉਂਕਿ ਜੇ ਵੱਡੇ ਪ੍ਰੋਜੈਕਟ ਲੈ ਕੇ ਆਵਾਂ, ਇੱਕ ਸੈਲਫ ਸਸਟੇਨ ਕਰਨਾ, ਅਸੀਂ ਯੂ ਐਸ ਤੇ ਨਹੀਂ ਨਿਰਭਰ ਕਰਨਾ, ਹੋਰ ਦੂਸ਼ਾਂ ਦੇਸ਼ਾਂ ਦੇ ਨਾਲ ਟ੍ਰੇਡ ਕਰਨੇ ਆ। ਉਹਦੇ ਵਿੱਚ ਅੱਜ ਫੇਰ ਪ੍ਰਾਈਮ ਮਿਨਿਸਟਰ ਇੰਗਲੈਂਡ ਗਏ ਹੋਏ ਨੇ।
ਜੀ।
ਸੋ ਉਹਦੇ ਵਿੱਚ ਮੇਜਰ ਪ੍ਰੋਜੈਕਟ ਜਿਹੜੇ ਹੁਣੇ ਹੀ ਜਿਸ ਤਰ੍ਹਾਂ ਛੇ ਅਨਾਉਂਸ ਕੀਤੇ, ਉਹਦੇ ਵਿੱਚੋਂ ਤਿੰਨ ਪ੍ਰੋਜੈਕਟ ਜਿਹੜੇ ਨੇ ਉਹ ਬੀਸੀ ਨਾਲ ਸੰਬੰਧਿਤ ਹੈਗੇ ਔਰ ਬੀਸੀ ਦੇ ਵਿੱਚ ਇੱਕ ਵੱਡਾ ਪੈਸਾ ਆਉਣ ਲੱਗਿਆ ਔਰ ਇਕੱਲਾ ਇਹ- ਇਹਦਾ ਇੱਕ ਫਾਇਦਾ ਹੋਇਆ। ਤੁਸੀਂ ਦੇਖੋ ਵੀ ਇੱਕ ਪ੍ਰੀਮੀਅਰ ਜਿਹੜੇ ਅਲਬਰਟਾ ਦੇ ਸੀਗੇ, ਉਹ ਹਮੇਸ਼ਾ ਹੀ ਸਾਡੀ ਹਮੇਸ਼ਾ ਅਪੋਜ਼ ਕਰਦੇ ਸੀ।
ਹਾਂਜੀ। ਹੂੰ
ਹੁਣ ਉਹ ਪਹਿਲੀ ਵਾਰ ਜਿਹੜੇ ਨੇ ਉਹ ਦੇਖੇ ਗਏ ਨੇ ਕਿ ਵੀ ਉਹ ਜਿਹੜਾ ਹੈਗਾ ਉਹ ਐਪਰੀਸ਼ੀਏਟ ਕਰਦੇ ਹੈਗੇ ਕਿ ਫੈਡਰਲ ਗਵਰਨਮੈਂਟ ਕੀ ਹੈ। ਸੋ ਉਹ ਹੈਗਾ ਇਕਨੋਮੀ ਤੇ। ਔਰ ਜਦੋਂ ਆ ਗਿਆ ਦੂਸਰਾ ਬਿੱਲ ਕ੍ਰਾਈਮ ਦੇ ਉੱਤੇ, ਕ੍ਰਾਈਮ ਦੇ ਉੱਤੇ ਤੁਸੀਂ ਦੇਖੋਗੇ ਕਿ ਫਰਾਈਡੇ ਨੂੰ ਇੱਕ ਜਿਹੜਾ ਹੈਗਾ ਸੀਗਾ ਐਂਟੀ ਹੇਟ ਕ੍ਰਾਈਮ ਲੈਜਿਸਲੇਸ਼ਨ ਜਿਹੜਾ ਉਹ ਅਸੀਂ ਟੇਬਲ ਕੀਤਾ, ਉਹਦੇ ਤੇ ਕੱਲ੍ਹ ਮੈਂ ਪਾਰਲੀਮੈਂਟ 'ਚ ਬੋਲਿਆ।
ਹਾਂਜੀ। ਜੀ।
ਉਸ ਤੋਂ ਪਹਿਲਾਂ ਬਾਰਡਰ
ਉਹਦੇ ਬਾਰੇ ਸਾਨੂੰ ਥੋੜਾ ਕੁ ਦੱਸੋ ਵੀ ਜਿਹੜਾ ਐਂਟੀ ਹੇਟ ਬਿੱਲ ਆ, ਉਹ ਕੀ ਹੈਗਾ ਤੇ ਉਹਦੀ ਕੀ ਇੰਪੈਕਟ ਪਊਗੀ?
ਦੇਖੋ, ਅ, ਸਾਨੂੰ ਪਹਿਲਾਂ ਜੇ ਦੇਖਿਆ ਜਾਵੇ ਤਾਂ ਇਹ ਜਿਹੜਾ ਕੈਨੇਡਾ ਹੈਗਾ, ਇੱਕ ਬੜਾ ਡਾਈਵਰਸ ਦੇਸ਼ ਹੈਗਾ। ਡਾਈਵਰਸਿਟੀ ਇੱਥੋਂ ਦੀ ਸਟਰੈਂਥ ਹੈਗੀ।
ਜੀ।
ਅਸੀਂ ਵੱਖੋ ਵੱਖਰੇ ਥਾਂ ਤੋਂ ਆ ਕੇ ਸਾਡੀਆਂ ਵੱਖੋ ਵੱਖਰੀਆਂ ਕਲਚਰਲ ਤੇ ਰਿਲੀਜੀਅਸ ਵੈਲਿਊਜ਼ ਹੈਗੀਆਂ, ਉਹਨੂੰ ਅਸੀਂ ਜਿਹੜਾ ਹੈਗਾ ਉਹ ਅਸੀਂ ਅ, ਇੱਕ ਦੂਜੇ ਦੀਆਂ ਸੈਲੀਬ੍ਰੇਟ ਵੀ ਕਰਦੇ ਹਾਂ, ਪਰ ਉਹਦੇ ਵਿੱਚ ਕੁਛ ਕੁ ਊਣਤਾਈਆਂ ਜਿਹੜੀ ਕੁਛ ਕੁ ਜਿਹੜੀ ਕਹਦੇ ਜਿਹੜੇ ਚੈਲੰਜਸ ਹੈਗੇ, ਜਿਹਦੇ ਵਿੱਚ ਐਂਟੀ ਸੈਮਟਿਜ਼ਮ ਦੀ ਗੱਲ ਕਰ ਲਓ, ਇਸਲਾਮੋਫੋਬੀਆ ਦੀ ਗੱਲ ਕਰ ਲਵੋ, ਅ, ਤੁਸੀਂ ਐਂਟੀ ਸਿੱਖ ਹੇਟ ਜਿਹੜੀ ਆ ਉਹ ਵੀ, ਜਾਂ ਸਾਊਥ ਏਸ਼ੀਅਨ ਹੇਟ ਜਿਹੜੀ ਕਹਿੰਦੇ ਆ, ਉਹ ਵੱਧ ਰਹੀ ਆ, ਅ, ਉਹਨੂੰ ਦੇਖ ਲਓ।
ਜੀ।
ਅ, ਇਹ ਜਦੋਂ ਇਹੋ ਜਿਹੇ ਇਸ਼ੂ ਆਪਾਂ ਦੇਖਦੇ ਹੈਗੇ ਆ, ਚਰਚ ਜਿਹੜੀਆਂ ਨੇ ਉਹਨਾਂ ਨੂੰ ਕਈ ਵਾਰ ਅੱਗ ਲਗਾ ਦਿੱਤੀ ਜਾਂਦੀ ਆ।
ਹਾਂਜੀ।
ਸੋ ਉਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਬਿੱਲ ਲਿਆਂਦਾ ਗਿਆ ਤਾਂ ਕਿ ਜਿਹੜੀਆਂ ਕਮਿਊਨਿਟੀਜ਼ ਹੈਗੀਆਂ ਨੇ, ਉਹ ਆਪਣਾ ਜਿਹੜੀ ਵੀ ਚੀਜ਼ ਧਰਮ ਨੂੰ ਮੰਨਦੇ ਆ, ਤਾਂ ਕਿ ਉਹਨਾਂ ਨੇ ਜਦੋਂ ਪ੍ਰੇਅਰਸ ਕਰਨੀਆਂ ਤਾਂ ਉਹ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਅ, ਅ, ਭੇਦਭਾਵ ਤੋਂ ਜਾਂ ਦੂਸਰੀ ਇੰਟਰਫੀਰੈਂਸ ਤੋਂ ਉਹ ਆਪਣਾ ਜਿਹੜਾ ਉਹ ਪ੍ਰੇ ਕਰ ਸਕਣ, ਚਾਹੇ ਉਹ ਰਿਲੀਜੀਅਸ ਸਕੂਲ 'ਚ ਆ, ਬੱਚੇ ਸਕੂਲਾਂ ਦੇ ਵਿੱਚ ਜਿਹੜਾ ਆਪਣੇ ਅ, ਉਹਦੇ ਵਿੱਚ ਜਾ ਸਕਣ, ਤਾਂ ਕਿ ਉੱਥੇ ਉਹਨਾਂ ਨੂੰ ਕੋਈ ਇੰਟੀਮੀਡੇਸ਼ਨ ਜਾਂ ਹੇਟ ਉਹਦੇ ਸਾਹਮਣੇ ਨਾ, ਉਸ ਨੂੰ ਅ, ਬਚਾਉਣ ਲਈ ਜਿਹੜਾ ਇਹ ਸਾਰਾ ਕੰਮ ਕੀਤਾ
ਜੀ। ਹਾਂਜੀ।
ਸਾਡੀ ਕਮਿਊਨਿਟੀ ਇਸ ਬਿੱਲ ਦੇ ਵਿੱਚ ਕਾਫੀ ਇੰਟਰਸਟ ਰੱਖ ਰਹੀ ਆ, ਕਿਉਂਕਿ ਜਿਹੜੀ ਜਦੋਂ ਕ੍ਰਾਈਮ ਤੇ ਆ ਜਾਈਦਾ ਆ, ਆਪਣੇ ਕੋਲ ਅੱਜ ਟਾਈਮ ਹੈ ਨਹੀਂਗਾ, ਗਾਂਹ ਆਪਾਂ ਗੱਲ ਕਰਾਂਗੇ।
ਜਾ
ਇੱਕ ਜਿਹੜੀ ਹੁੰਦੀ ਆ ਕ੍ਰਾਈਮਸ ਅਗੇਂਸਟ ਪਰਸਨ, ਇੱਕ ਹੁੰਦੀ ਆ ਕ੍ਰਾਈਮਸ ਅਗੇਂਸਟ ਪ੍ਰਾਪਰਟੀ, ਪਰ ਜਿਹੜਾ ਸਰੀ ਵਿੱਚ ਇਸ ਵਕਤ ਗੱਲ ਚੱਲ ਰਿਹਾ ਆ, which is the crime against business, persons and property, ਇੱਕ ਜਗ੍ਹਾ ਆ ਜਾਂਦਾ ਆ ਜਦੋਂ ਅਸੀਂ ਐਕਸਟੋਰਸ਼ਨ ਦੀ ਗੱਲ ਕਰੀਦੀ ਆ।
ਹੂੰ।
ਇਹਦੇ ਨਾਲ ਸਾਨੂੰ ਹੁਣ ਥੋੜਾ ਬ੍ਰੇਕ ਲੈਣਾ ਪੈਣਾ ਆ ਤੇ ਮਗਰੋਂ ਅਸੀਂ ਹੋਰ ਵਿਸ਼ੇ ਤੇ ਚੱਲ ਜਾਣਾ।
ਜੀ।
Sukh, thank you so much for coming in. ਅਸੀਂ ਆ ਜਿਹੜੇ ਮੈਂ ਇਸ਼ੂ ਐਂਡ ਤੇ ਕਹੇ ਆ, ਉਹਨਾਂ ਤੇ ਅਸੀਂ ਤੁਹਾਨੂੰ ਗਾਂਹ ਜ਼ਰੂਰ ਬੁਲਾਵਾਂਗੇ, ਕਿਉਂਕਿ ਸਾਨੂੰ ਤੁਹਾਡੀ ਮਦਦ ਦੀ ਵੀ, ਤੁਹਾਡੀ ਐਡਵੋਕੇਸੀ ਦੀ ਵੀ ਲੋੜ ਹੈਗੀ ਆ ਵੀ ਇਹ ਇਸ਼ੂ ਪਾਰਲੀਮੈਂਟ ਵਿੱਚ ਪਹੁੰਚਣ, ਵੀ ਇਹ ਗੱਲ ਇੱਥੇ ਛੋਟੀ ਨਹੀਂ ਗੀ ਹੈਗੀ, ਬਹੁਤ ਵੱਡੀ ਆ।
ਇਹ ਇਹ ਗੱਲ ਜਿਹੜੀ ਐਕਸਟੋਰਸ਼ਨ ਦੀ ਕੀਤੀ, ਅਸੀਂ ਲੈ ਕੇ ਗਏ ਆ ਔਰ ਇਹਦੇ ਉੱਤੇ ਅਸੀਂ ਬਿੱਲ ਜਿਹੜਾ ਵਾ ਉਹ ਸਾਹਮਣੇ ਆਉਣ ਲੱਗਾ ਵਾ, ਆਏਗਾ, ਕਿਉਂਕਿ ਟਾਈਮ ਲੱਗਦਾ ਥੋੜ੍ਹਾ ਜਿਹਾ ਬਿੱਲ ਨੂੰ ਡਰਾਫਟ ਕਰਨ ਨੂੰ।
ਜੀ। ਬਿਲਕੁਲ।
ਤੇ ਇਸ ਵੇਲੇ ਮਿਨਿਸਟਰ ਜਿਹੜੇ ਸ਼ਾਨ ਫਰੇਜ਼ਰ ਹੈਗੇ ਨੇ, ਉਹ ਕਮਿਟਡ ਹੈਗੇ। ਤੇ ਫਿਰ ਮੈਂ ਪਹਿਲਾਂ ਤੁਹਾਡਾ ਦੋਹਾਂ ਦਾ ਧੰਨਵਾਦ ਕਰਦਾ ਵੀ ਤੁਹਾਡਾ ਔਰ ਜਿੰਨੀ ਤੁਹਾਡਾ ਅ, ਤੇ Swift ਜਿਹੜੇ ਬਾਰਾਂ ਸੌ ਦੇ ਜਿਹੜੇ ਸਰੋਤੇ ਜਿਨ੍ਹਾਂ ਨੇ ਮੈਨੂੰ ਸੁਣਿਆ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਜੀ।
ਤੇ ਇਹੀ ਆ ਕਿ ਹੋਪਫੁਲੀ ਜਿਹੜੀਆਂ ਇਹ ਵਾਰਤਾਲਾਪ ਜਿਹੜੀ ਆ ਉਹ ਚੱਲਦੀ ਰਹੂਗੀ।
ਜੀ, ਜ਼ਰੂਰ।
ਜਿਹੜੀ ਇਨਫੋਰਮੇਸ਼ਨ ਸੈਸ਼ਨ ਜਿਹੜਾ ਹੈਗਾ ਅ, ਇਹ ਵਧੀਆ ਹੈਗਾ, ਕਿਉਂਕਿ ਇਹ ਕੋਈ ਅਟੈਕਬਾਜੀ ਨਹੀਂ, in fact bringing information out is is a key thing.
ਜੀ। ਇਹਦੇ ਇੱਕ Break ਤੋਂ ਪਹਿਲਾਂ ਇੱਕ ਜਿੰਦੀ ਜੀ ਤੁਹਾਡੇ ਲਈ ਵੀ ਸਵਾਲ ਆ ਤੇ ਮਿਸਟਰ ਧਾਲੀਵਾਲ ਤੁਹਾਡੇ ਲਈ ਵੀ ਆ। ਸੋ ਜਿਸ ਤਰ੍ਹਾਂ ਤੁਸੀਂ ਕਹਿੰਦੇ ਸੀ ਕਿ ਜਦੋਂ ਬਿੱਲ, ਪ੍ਰਾਈਵੇਟ ਬਿੱਲ ਆਪਾਂ ਉੱਥੇ ਪ੍ਰੈਜ਼ੈਂਟ ਕਰਦੇ ਆ ਤੇ ਉਹਦੀ ਲੋਟਰੀ ਸਿਸਟਮ ਆ, ਤੇ ਕੀ ਵਜ੍ਹਾ ਬਣੀ ਤੁਹਾਡੀ ਲੋਟਰੀ ਕਿਉਂ ਨਹੀਂ ਨਿਕਲੀ ਤੇ ਮਿਸਟਰ ਧਾਲੀਵਾਲ ਦੀ ਤਿੰਨ ਵਾਰੀ ਨਿਕਲੀ?
ਤੇ ਮੈਨੂੰ ਨਾ ਪੁੱਛੋ, ਉਹਨਾਂ ਦਿਨਾਂ ਦੇ ਵਿੱਚ ਸਾਡੇ ਜਿਹੜੇ ਆਪੋਜੀਸ਼ਨ ਦੇ, ਇਹਨਾਂ ਦੇ ਵਿੱਚ ਦੱਸਾਂ, ਜਿਹੜੇ ਕੈਬਨਿਟ 'ਚ ਬੈਠੇ ਆ, ਪੋਜੀਸ਼ਨ 'ਚ ਬੈਠੇ ਆ, ਉਹ ਲੋਟਰੀ ਸਿਸਟਮ ਵਿੱਚ ਹੈ ਨਹੀਂ।
ਹਾਂਜੀ ਹੂੰ
ਜਦੋਂ ਤੁਸੀਂ ਆਪੋਜੀਸ਼ਨ ਵਿੱਚ ਹੁੰਦੇ ਆ, ਹਰੇਕ ਐਮਐਲਏ ਜਿਹੜਾ ਤੁਹਾਡਾ ਹੈਗਾ ਆ, ਲੋਟਰੀ ਸਿਸਟਮ ਵਿੱਚ ਹੈਗਾ ਆ।
ਹਾਂ
ਮੇਰਾ ਨਾਂ ਜ਼ਰੂਰ ਨਿਕਲਿਆ ਸੀਗਾ, ਪਰ ਇੱਕ ਹੋਰ ਐਮਐਲਏ ਸੀਗਾ ਜਿਹਦੇ ਲਈ ਬਹੁਤ ਹੀ ਜ਼ਰੂਰਤ ਸੀਗੀ, ਉਹ ਜਿਹੜੀ ਉਹਨਾਂ ਦਾ ਪ੍ਰਾਈਵੇਟ ਮੈਂਬਰਸ ਬਿੱਲ ਸੀਗਾ ਉਹ ਮੋਹਰੇ ਹੋ ਜਵੇ।
ਜੀ ਹੂੰ
ਮੈਂ ਉਹਨਾਂ ਨੂੰ ਆਪਣੀ ਜਗ੍ਹਾ ਦੇ ਦਿੱਤੀ ਸੀਗੀ, ਕਿਉਂਕਿ ਇਹ ਗੱਲਬਾਤ ਉੱਥੇ ਹੁੰਦੀ ਰਹਿੰਦੀ ਆ, ਇਸ ਤਰ੍ਹਾਂ ਦੀ ਟ੍ਰੇਡਿੰਗ ਵੀ ਕਰ ਲਈਦੀ ਆ।
ਓਹੋ ਜੀ ਹਾਂ ਜੀ
ਪਰ ਇਹ ਜਿੱਦਾਂ ਹੈ ਨਾ, bringing parents from India, Jason Kenney ਨੇ ਲੋਟਰੀ ਸਿਸਟਮ ਦੇ ਵਿੱਚ ਪਾ ਦਿੱਤੀ ਸੀਗੀ, ਇਦਾਂ ਹੀ ਇਹ ਲੋਟਰੀ ਸਿਸਟਮ ਆ, ਤੁਹਾਨੂੰ ਪਤਾ ਨਹੀਂ ਕਦੋਂ ਤੁਹਾਡੀ ਵਾਰੀ ਆ ਜਾਣੀ ਹੈ।
ਹੂੰ Thank you.
Lucky ਜੀ, ਬਹੁਤ ਬਹੁਤ ਧੰਨਵਾਦ ਜੀ।
Thank you, Mister Dhaliwal, thank you ਜੀ।